ਗੁਰਮੀਤ ਲਾਲ ਬਿੱਟੂ, ਉਹ ਸਮੁੱਚੇ ਸ਼ਹਿਰ ਵੱਲੋਂ ਮੈਂ ਸਮਝਦਾ, ਮੈਂ ਵੀ ਇੱਕ ਅੱਜ ਸ਼ਹਿਰ ਦਾ ਵੱਖ-ਵੱਖ ਮੁਹੱਲਿਆਂ ਦਾ ਔਰ ਵੱਖ-ਵੱਖ ਏਰੀਏ ਦਾ ਰਾਉਂਡ ਲਾਇਆ ਸੀਗਾ। ਔਰ ਮੈਂ ਮੈਡਮ ਕਮਿਸ਼ਨਰ ਦਾ ਔਰ nagar nigam ਦਾ ਪੂਰੇ ਸਟਾਫ ਦਾ, ਅਫਸਰਾਂ ਦਾ, ਇੰਸਪੈਕਟਰ ਸਾਹਿਬ ਦਾ ਔਰ ਜਿੰਨੇ ਵੀ ਉੱਥੇ ਮੁਲਾਜ਼ਮ ਹੈਗੇ ਆ, ਮੈਂ ਉਹਨਾਂ ਦਾ ਪਹਿਲਾਂ ਧੰਨਵਾਦ ਕਰਦਾ ਕਿ ਅੱਜ ਹੀ ਯਾਨੀ ਕਿ ਲਗਭਗ ਰੋਜ਼ ਡੇਲੀ ਵੀ nagar nigam ਵੱਲੋਂ ਵੀ ਮੁਹੱਲਿਆਂ ਦੀ ਸਫਾਈ, ਸ਼ਹਿਰ ਦੀ ਸਫਾਈ ਸਮੇਂ-ਸਮੇਂ ਤੇ ਕੀਤੀ ਜਾਂਦੀ ਹੈ। ਪਰ ਮੈਂ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਜਿੱਥੇ ਦੇਖੋ nagar nigam ਦੇ ਅਫਸਰਾਂ ਦੀ, ਮੁਲਾਜ਼ਮਾਂ ਦੀ, ਇੰਸਪੈਕਟਰਾਂ ਦੀ ਡਿਊਟੀ ਬਣਦੀ ਹੈ, ਉੱਥੇ ਸਾਡੀ ਆਪਣੀ ਵੀ, ਸਾਡੇ ਮੁਹੱਲੇ ਨਿਵਾਸੀਆਂ ਦੀ ਵੀ ਡਿਊਟੀ ਬਣਦੀ ਹੈ। ਦੇਖੋ ਸ਼ਹਿਰ ਨੂੰ ਆਪਾਂ ਰਲ ਮਿਲ ਕੇ ਸਾਫ਼ ਕਰੀਏ, ਇਕੱਲਾ ਆਪਾਂ nagar nigam ਤੇ ਗੱਲ ਨਾ ਸੁੱਟੀਏ ਵੀ ਲਗਭਗ ਇਹ ਤਾਂ ਆਪਣੀ ਡਿਊਟੀ ਪੂਰੀ ਕਰਦੇ ਆ। ਦੇਖੋ ਰਾਤ ਦਿਨ ਮਸ਼ੀਨਾਂ ਲਾ ਕੂੜਾ ਚੱਕਦੇ, ਅੱਜ ਵੀ ਚੱਕਣ ਡਏ ਆ, ਪਰ ਸਭ ਤੋਂ ਵੱਡੀ ਡਿਊਟੀ ਬਣਦੀ ਹੈ ਸਾਡੀ ਆਪਣੀ। ਦੇਖੋ ਅੱਜ ਆਪਾਂ ਇੱਕ ਬੋਰੀ ਸੁੱਟਦੇ ਆ, ਉਹ ਨਾਲ ਦਾ ਦੇਖ ਕੇ ਮੈਂ ਸਮਝਦਾ ਦੁਬਾਰਾ ਉੱਥੇ ਜਿਹੜਾ ਕੂੜੇ ਦਾ ਢੇਰ ਬਣ ਜਾਂਦਾ। ਦੇਖੋ ਇਹਨਾਂ ਕੋਲ ਮਸ਼ੀਨਾਂ ਜਿੰਨੀਆਂ ਕੋ ਹੈਗੀਆਂ, ਪਰ ਜਿੰਨਾ ਕੋਈ ਸਟਾਫ ਹੈਗਾ, ਇਹ ਤਾਂ ਆਪਣੇ ਲਗਨ ਨਾਲ ਕੰਮ ਕਰਦੇ ਆ। ਮੈਂ ਫੇਰ ਸ਼ਹਿਰ ਨਿਵਾਸੀਆਂ ਨੂੰ ਔਰ ਰਾਜਨੀਤੀ ਸਮਾਜਿਕ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਜਿੱਥੇ ਆਪਾਂ nagar nigam ਦੀ ਡਿਊਟੀ ਬਣਦੀ, ਉੱਥੇ ਰਾਜਨੀਤਿਕ ਜਿੰਨੇ ਵੀ ਲੋਕ ਹੈਗੇ ਆ, ਇਹਨਾਂ ਦੀ ਵੀ ਡਿਊਟੀ ਬਣਦੀ ਹੈ। ਆਪਾਂ ਇਹ ਨਾ ਵੀ ਇਹਨਾਂ ਦੇ ਖਿਲਾਫ ਕੰਪਲੇਂਟਾਂ ਕਰੀਏ ਵੀ ਸਾਡਾ ਮੁਹੱਲਾ ਸਾਫ਼ ਨਹੀਂ ਹੋਇਆ ਜਾਂ ਸਾਡੇ ਮੁਹੱਲੇ ਕੂੜਾ ਨਹੀਂ ਚੱਕਿਆ ਗਿਆ। ਜੇ ਇਹਨਾਂ ਡਿਊਟੀ ਬਣਦੀ ਹੈ ਤੇ ਆਪਣੀ ਵੀ ਡਿਊਟੀ ਓਨੀ ਬਣਦੀ ਹੈ। ਵੀ ਦੇਖੋ ਆਪਾਂ ਸ਼ਿਕਾਇਤ ਕਰਨ ਦੀ ਬਜਾਏ ਜੇ ਆਪਾਂ ਅਫਸਰਾਂ ਨੂੰ ਬੇਨਤੀ ਕਰੀਏ ਵੀ ਸਾਡੇ ਮੁਹੱਲੇ ਦੇਖੋ ਵੀ ਆਹ ਕੂੜਾ ਕਚਰਾ ਹੈਗਾ, ਵੀ ਤੁਰੰਤ ਜਿਹੜਾ ਇਹਨੂੰ ਚੁਕਾ ਕੇ ਇਹਨੂੰ ਸਾਫ਼ ਸੁਥਰਾ ਕੀਤਾ ਜਾਵੇ। ਮੈਂ ਆਪਣੇ ਏਰੀਏ ਦੀ ਵੀ ਮੈਂ ਇਹਨਾਂ ਨੂੰ ਖਾਸ ਤੌਰ ਤੇ ਬੇਨਤੀ ਕਰਦਾ ਕਿ ਸਮੇਂ ਸਮੇਂ ਤੇ ਕੂੜਾ ਚੁਕਾਉਂਦੇ ਆ। ਮੈਂ ਲਾਗੇ ਪੰਪ ਵਾਲੇ ਹੈਗੇ ਆ ਜਾਂ ਵਾਟਰ ਵਾਲੇ ਹੈਗੇ, ਮੈਂ ਇਹਨਾਂ ਨੂੰ ਪਹਿਲਾਂ ਕਿਹਾ ਵਾ ਕਿ ਇੱਥੇ ਖਲੋ ਕੇ ਦੇਖੋ ਆਪਾਂ ਲੋਕਾਂ ਨੂੰ ਰੋਕੀਏ ਵੀ ਇੱਥੇ ਕੂੜਾ ਨਾ ਸੁੱਟੋ। ਜੇ ਆਪਾਂ ਰੋਕਾਂਗੇ ਤੇ ਫੇਰ ਹੀ ਲੋਕੀ ਮੈਂ ਸਮਝਦਾ ਵੀ ਸਮਝਣਗੇ। ਨਾ ਕੋਈ ਆਪਾਂ ਨਹੀਂ ਕੋਈ ਲੜਾਈ ਆ, ਨਾ ਕਿਸੇ ਦਾ ਝਗੜਾ ਹੈਗਾ। ਆਪਾਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ, ਸਾਰੇ ਰਲ ਮਿਲ ਕੇ ਆਪਾਂ ਜਿਹੜਾ ਵਾ ਇਹਨੂੰ ਆਪਾਂ ਕਦਮ ਨੂੰ ਆਪਾਂ ਚੱਕੀਏ। ਮੈਂ ਫੇਰ ਆਪਣੇ ਵੱਲੋਂ, kapurthala ਵੱਲੋਂ ਵੀ nagar nigam ਦੇ ਸਾਰੇ ਅਫਸਰਾਂ ਨੂੰ ਮੈਂ ਬਹੁਤ ਧੰਨਵਾਦ ਕਰਦਾ ਕਿ ਇਹ ਲੋਕ ਰਾਤ ਦਿਨ ਡਿਊਟੀ ਪੂਰੀ ਕਰਕੇ ਵੀ ਸ਼ਹਿਰ ਨੂੰ ਪੂਰਾ ਸਾਫ਼ ਸੁਥਰਾ ਰੱਖਦੇ ਆ। ਕਿਉਂਕਿ ਮੈਂ ਪਿੱਛੇ ਖਬਰ ਦੇਖੀ ਸੀਗੀ ਵੀ ਪੁਰਾਣੇ ਸਿਨੇਮੇ ਲਾਗੇ ਵੀ nagar nigam ਦੇ ਖਿਲਾਫ ਖਬਰ ਲਾਈ ਸੀਗੀ। ਦੇਖੋ ਇਹ ਸੜਕ ਬਣਨੀ ਹੈ ਤੇ ਸੜਕ ਪੁੱਟੀ ਵੀ ਜਾਣੀ ਹੈ। ਦੇਖੋ 2-4 ਦਿਨ ਲੱਗਦੇ ਆ, ਬੜੇ ਆਰਾਮ ਨਾਲ ਮੈਂ ਸਮਝਦਾ ਉੱਥੋਂ ਸਮਾਨ ਚੱਕਿਆ ਗਿਆ। ਵੀ ਸ਼ਿਕਾਇਤਾਂ ਕਰਨ ਦੀ ਬਜਾਏ ਜਾਂ ਚੈਨਲ ਤੇ ਖਬਰ ਲਾਉਣ ਦੀ ਬਜਾਏ ਜੇ ਅਫਸਰਾਂ ਨਾਲ ਮਿਲ ਕੇ ਇਹੋ ਜਿਹੇ ਮਸਲੇ ਹੱਲ ਕੀਤੇ ਜਾਣ, ਫੇਰ ਹੀ ਉਹਦਾ ਫਾਇਦਾ ਵਾ। ਵੀ ਐਵੇਂ ਗਲਤ ਬਾਜੀ ਬਿਆਨ ਲਾ ਕੇ ਵੀ ਮੈਂ ਸਮਝਦਾ ਆਪਣੇ ਆਪ ਨੂੰ ਨਾ ਬੁਰਾ ਬਣੀਏ। ਮੈਂ ਫੇਰ ਆਪਣੇ ਵੱਲੋਂ nagar nigam ਦੇ ਜਿੰਨੇ ਵੀ ਅਫਸਰ ਹੈਗੇ ਆ, ਉਹਨਾਂ ਦਾ ਬਿਲਕੁਲ ਮੈਂ ਧੰਨਵਾਦ ਕਰਦਾ ਵੀ ਸਮੇਂ ਸਮੇਂ ਜਿਹੜੀ ਇਹ ਡਿਊਟੀ ਇਹ ਕਰਦੇ ਆ।